ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਹੈ ਆਪਣੇ YouTube channel Chahal Vlogs ਤੇ। ਤੇ ਹੋਰ ਸਾਰੇ ਤੁਸੀਂ ਕਿਵੇਂ ਹੋ? ਤੇ ਟਾਈਮ ਹੋ ਗਿਆ ਗਿਆਰਾਂ ਵੀਹ ਦਾ ਤੇ ਅੱਜ ਹੈ ਦਿਨ ਸੰਡੇ ਦਾ। ਆਪਾਂ ਸਾਰੇ ਕੰਮ ਕਰਨੇ ਨਿਬੇੜ ਲਏ, ਬਸ ਓਨਲੀ ਪੋਚਾ ਰਹਿ ਗਿਆ। ਤੇ ਇੱਧਰ ਨਵਰੀਤ ਤੇ ਪਾਪਾ ਚਲੇ ਗਏ ਨੇ ਅਖੰਡ ਪਾਠ ਦੇ ਭੋਗ ਤੇ, ਤੇ ਸਮਰੀਤ ਗਈ ਨਹੀਂ, ਹੁਣ ਇਕੱਲੀ ਰਹਿ ਗਈ। ਹੁਣ ਭਾਂਡੇ ਬਣਾਉਣ ਲੱਗੀ ਹੋਈ ਹੈ ਤੇ ਨਾਲ ਮਿੱਟੀ ਦੇ ਭਾਂਡੇ, ਮਿੱਟੀ ਲੈ ਕੇ ਤੇ ਬੀਬੀ ਜੀ ਨੂੰ ਨਾਲ ਲਾਇਆ ਹੋਇਆ।
ਮਿੱਟੀ ਦੇ। ਆ ਤਵਾ।
ਬੀਬੀ ਜੀ ਬੈਠੇ ਇੱਥੇ ਬਣਾ ਕੇ ਦੇ ਰਹੇ ਆ ਭਾਂਡੇ।
ਆ ਕੀ ਆ?
ਇਹ ਕੀ ਬਣਾ ਰਹੇ ਹੋ?
ਇਹ ਥਪਨਾ।
ਅੱਛਾ, ਥਾਪਣਾ ਬਣਾ ਕੇ ਦਿੰਦੇ ਹੋ। ਬੱਚਿਆਂ ਨਾਲ ਵੀ ਖੇਡਣਾ ਪੈਂਦਾ ਹੈ।
ਓ।
ਸਾਰੇ ਸਾਰੇ ਪਾਸੇ ਜਿਹੜਾ ਹਿੱਸਾ ਹਿੱਸਾ ਪੱਤੀ ਬੀਬੀ ਨੂੰ ਵੀ
ਮਾ ਚਾਹੀਦਾ।
ਹੋ ਕਰ ਜਾ।
ਲੈਣਾ ਪੈਂਦਾ ਹੈ। ਹੱਥ ਦੇਖੀ ਕਿਵੇਂ ਹੋ ਗਈ। ਅੱਛਾ, ਥਾਪਣਾ ਉਹ ਬਣਾਉਣੇ ਜਾਏ ਜਾਂ ਆਪਣੇ ਹੈਗਾ ਆ, ਲੱਤਾਂ ਜੀਆਂ ਲਾ ਰਹੇ ਹੋ।
ਹਾਂ। ਹਾਂ।
ਮੰਮਾ, ਮੰਮਾ ਜੀ।
ਹਾਂ। ਹਾਂ।
ਅੰਗੀਠੀ ਵੀ ਬਣਾ ਲਓ। ਹਾਂਜੀ।
ਅੰਨਾ ਤਵਾ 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 ਦਾ ਬਣਾਦਾ ਆਪਾਂ। ਤੇ ਜਿਹੜਾ ਇਸ ਕੀ ਰੋਟੀ ਬਣਾਉਂਦੇ ਹੁੰਦੇ ਉੱਤੇ ਗਰਮ
ਹੋਰ ਕੀ ਬਣਾ? ਆ ਬਣਾ ਲਓ।
ਆ ਕੀ ਬਣਾਇਆ ਨਵਰੀਤ?
ਕਰਦੇ। ਹਾਂ।
ਆ ਕੀ ਬਣਾਈ ਬੈਠੀ ਆ?
ਇੱਕ ਪਤੀਲੀ ਬਣਾਤੀ ਸਬਜ਼ੀ ਵਾਲੀ।
ਆ ਤਵਾ। ਆ ਆ ਕੀ ਆ?
ਕਿਹੜੀ? ਇਹ ਕੀ ਹੈ?
ਛੜ ਗਿਆ ਕੀ ਹੈ?
ਕੜਛੀ।
ਕਰਜੀ।
ਠੀਕ ਹੈ।
ਆ ਕਾਲੀ।
ਇਹ ਕੌਲੀਆਂ ਤੇ ਆਹ ਤਵਾ ਹੈ।
ਹਾਂ, ਤਵਾ।
ਚੁੱਲ੍ਹਾ ਰਹਿ ਗਿਆ। ਆਹ ਬਾਟੀਆਂ।
ਚੁੱਲ੍ਹਾ। ਚੁੱਲ੍ਹਾ ਨਹੀਂ ਬਣਾਉਂਦੇ।
ਬਣਾਓ ਦੂਗੀ ਬੀਬੀ ਜੀ ਨੂੰ ਹੁੰਦੇ ਬਣਾਉਣਾ ਸਾਰਾ ਕੁਝ।
ਚੁੱਲ੍ਹਾ ਬਣਾਉਣਾ।
ਤੂੰ ਮਿੱਟੀ ਥੋੜੀ ਘੱਟ ਭਿਉਂਤੀ ਹੈਗੀ।
ਕਿਆ ਆਂਡੇ ਮੈਂ ਤਾਂ ਪਾਣੀ ਬਾਲਾ ਪਾਇਆ।
ਅੱਜ ਕੀ
ਲੈ ਆ ਲੈ ਜਾ ਬੋਝ ਕੇ।
ਮਿੱਟੀ ਘੱਟ ਸੀ ਨਾ।
ਐਂ ਤਾਂ ਨਹੀਂ ਸਿੱਧਾ ਪੁੱਠਾ ਅੰਦਰ ਜਾਂ ਫਿਰ ਦੂ- ਇਹ ਸਪਨਾ ਹੈ।
ਆ ਕੀ ਆ?
ਬੋਝ ਕੇ ਸਿੱਧਾ ਹੀ ਰੱਖੀ।
ਆ ਥੱਪੜ।
ਬਸ ਇਹੋ ਜਿਹੀਆਂ ਖੇਡਾਂ ਕੋਈ ਨਹੀਂ ਖੇਡਦਾ ਵੀ ਹਨਾ, ਜੈਸਮੀਨ ਖੇਡੀ ਜਾਂਦੀ ਸੀ ਹਨਾ।
ਤੇ ਅੱਗੇ ਜਵਾਕ ਖੇਡਦੇ ਹੁੰਦੇ ਸੀਗੇ ਬਣਾ ਬਣਾ ਕੇ।
ਹਾਂ, ਸਹੀ ਗੱਲ ਹੈ। ਪਹਿਲਾਂ ਅਸੀਂ ਵੀ ਐਂ ਖੇਡਦੇ ਹਾਂ। ਸਾਡੇ ਘਰਾਂ ਕੋਲ ਨਾ
ਆਪਣੇ ਤਾਏ ਅੰਜੂ ਦਾ ਜਿਹੜਾ ਵਿਆਹ ਹੋਇਆ ਹੈਗਾ, ਉਹ ਆਈ ਬਣਾ ਬਣਾ ਚੁੱਲ੍ਹਾ ਇਹਦਾ ਬਣਾ।
ਗੱਡੀ ਆਹ ਕੀ ਕਹਿੰਦੇ ਹੁੰਦੇ ਆ, ਖੂਹ ਜਿਹਾ ਹੁੰਦਾ ਸੀਗਾ, ਉੱਥੋਂ ਪਾਣੀ ਲਿਆਉਂਦੇ ਹਨਾ, ਮੁੜ ਕੇ ਉਹਦੇ ਆਸੇ-ਪਾਸੇ ਬਹਿ ਕੇ ਅਸੀਂ ਖੇਡੀ ਜਾਂਦੇ ਮਿੱਟੀ ਦੇ ਬਣਾ ਬਣਾ ਕੇ ਪਟਾਕੇ ਪਾਈ ਜਾਂਦੇ। ਨਾਲੇ ਆਹ ਬੀਬੀ ਨੇ ਬਣਾਤਾ ਥਾਪਣਾ, ਆਪਣੀ ਨਹੀਂ ਹੈਗਾ ਸਟੈਂਡ ਜੇ ਵਾਲਾ, ਉਹ ਵਾਲਾ ਬਣਾਤਾ।
ਵੇਲਣਾ ਵੇਲਣਾ ਬਣਾਉਣਾ ਰਹਿੰਦਾ ਇੱਧਰ।
ਹਾਂ, ਬੇਲਣਾ ਰਹਿ ਗਿਆ, ਬੇਲਣਾ ਵੀ ਬਣਾਓ।
ਚੁੱਲ੍ਹਾ ਬਣਾਉਣਾ ਰਹਿੰਦਾ।
ਚੁੱਲ੍ਹਾ ਆਉਂਦਾ ਬੀਬੀ ਜੀ ਨੂੰ ਬਣਾਉਣਾ।
ਬੀਬੀ ਚੁੱਲ੍ਹਾ ਬਣਾਈ ਜਾਂਦੇ ਆ, ਵੇਲਣਾ ਵੀ ਰਹਿੰਦਾ।
ਜਾਂ ਤੇ ਪਾ ਲਓ ਹੋਰ ਕੁੱਟਣਾ ਜਾਂਦਾ।
ਅੱਜ ਬਸ ਮੇਨ ਕੰਮ ਸਾਰੇ ਦਿਨ ਦੇ ਵਿੱਚ ਆਪਾਂ ਕੰਮ ਕਾਰ ਆਪਣੇ ਨਿਬੇੜ ਕੇ ਹਨਾ, ਥੋੜੇ ਜਿਹੇ ਮੇਰੇ ਪੇਪਰ ਨੇ ਚੈੱਕ ਕਰਕੇ
ਪਾਲੋ ਹੈਗੀ ਹੋਰ।
ਆ ਦੋ ਕੌਲੀਆਂ ਬਣਾ ਤੇ ਇੱਕ ਹੋਰ ਬਣਾ।
ਤੇ ਆਪਾਂ ਅੱਜ ਕੱਪੜੇ ਸਾਂਭਣੇ ਅੱਜ ਸਰਦੀਆਂ ਵਾਲੇ, ਕਿਉਂਕਿ ਜਦੋਂ ਤਾਂ ਸੁਬਾਹ ਉੱਠਦੇ ਆ ਉਦੋਂ ਤਾਂ ਬੱਦਲਵਾਈ ਹੋ ਜਾਂਦੀ ਹੈ ਤੇ
ਪਾਲੋ ਹੈਗੀ। ਸਿੱਧਾ ਸਿੱਧਾ ਰੱਖੀ, ਐ ਨੱਪੀ ਨਾ।
ਆ ਸਾ ਚੁੱਲ੍ਹਾ ਬਣ ਗਿਆ।
ਦੁਪਹਿਰ ਵੇਲੇ ਜਿਹੜੀ ਹੁਣ ਧੁੱਪ ਹੈ।
ਹਾਂ, ਸਾ ਚੁੱਲ੍ਹਾ ਬਣ ਗਿਆ।
ਲੈ ਪਾਣੋ ਕੁੱਟ ਲੈ, ਹੋਰ ਹੈ ਕੀ ਬਣਾਉਣਾ ਹੁਣ?
ਜਿਹੜੀ ਧੁੱਪ ਆ ਤੇ ਉਦੋਂ ਐਂ ਲੱਗਦਾ ਵੀ ਜਮਾ ਕਾਟਨ ਦੇ ਹੀ ਹੋਣ, ਸੁਬਾਹ ਬੱਦਲਵਾਈ ਜੀ ਹੋ ਜਾਂਦੀ ਹੈ।
ਸਾਰਾ ਕੁਝ ਬਣ ਗਿਆ।
ਨਹੀਂ, ਚਮਚਾ ਤੇ ਵੇਲਣਾ ਹੈਗਾ।
ਹੁਣ ਬਸ ਮੈਂ ਨਾ ਕੰਮ ਕਾਰ ਆਪਦੇ ਨਿਬੇੜ ਕੇ ਤੇ ਅੱਜ ਆਪਾਂ ਆਪਣੇ ਸਰਦੀਆਂ ਵਾਲੇ ਆ ਜਿਹੜੇ ਸਾਰੇ ਕੱਪੜੇ ਸਾਂਭ ਦੇਣੇ ਅੱਜ, ਬਸ ਇਹੀ ਕੰਮ ਮੇਨ ਨਿਬੇੜਨਾ।
ਉਹ ਆ ਦਿਖਦੀ ਸੀ। ਆ ਪਾਣੀ
ਹੁਣ ਹੋਰ ਪਿਉਣੀ ਹੈ ਮਿੱਟੀ?
ਉਹਨਾਂ ਦੀ ਹੋਰ ਬਣਾਉਣੀ ਹੈ।
ਹੋਰ ਹੈਗੇ।
ਚੱਲ ਮਿੱਟੀ ਬਹੁਤ ਪਈ ਹੈ, ਭਿਉਂ ਲਾ।
ਚਮਚਾ ਰਹਿ ਗਿਆ ਜੀ, ਇੱਕ ਇੱਕ ਬੇਲਣਾ ਰਹਿ ਗਿਆ।
ਚਮਚ ਰਹਿ ਗਏ ਤੇ ਵੇਲਣਾ ਰਹਿ ਗਿਆ।
ਮੈਂ ਥੋੜੀ ਜਿਹੀ ਕੁੱਟ ਲਾ ਮੱਟੀ ਤੋਂ।
ਤੇ ਅੱਜ ਆਪਾਂ ਪਸ਼ੂਆਂ ਦੀ ਵੀ ਹੈ ਜਿਹੜੀ ਨਹਾਈ ਧੋਈ ਕਰਵਾਤੀ ਤੇ ਸਾਰੇ ਪਸ਼ੂ ਹੁਣ ਆਪਾਂ ਕੱਢਣ ਲੱਗ ਗਏ ਬਾਹਰ, ਤੇ ਨਾਲੇ ਧੋਤੀਆਂ ਫਰਸ਼ਾਂ ਤੇ ਟਿੱਡੀਆਂ ਹੈਗੀਆਂ ਘਰੇ।
ਆ ਲਾਈ।
ਪਹਿਲਾਂ ਛਾਵੇਂ ਖੜੀਆਂ ਸੀ, ਹੁਣ ਇਹਨਾਂ ਨੂੰ ਧੁੱਪ ਲਵਾਤੀ, ਇਹਨਾਂ ਨੂੰ ਵੀ ਨਵਾਇਆ ਸੀ। ਉਧਰੋਂ ਵੀ ਆਪਾਂ ਆਪਣੀ ਜਿਹੜੀ ਸਾਰੀ ਫਰਸ਼ ਸਾਫ਼ ਕਰਤੀ, ਬਸ ਥੋੜੇ ਟਾਈਮ ਨਾਲ ਇਹਨਾਂ ਨੂੰ ਛਾਵੇਂ ਕਰ ਦਾਂਗੇ। ਸਮਰੀਤ ਕੌਰ ਫੇਰ ਲੱਗ ਗਈ ਮਿੱਟੀ ਪਿਆਉਣ। ਮੈਂ ਵੀ ਪੋਚਾ ਵਗੈਰਾ ਲਾਉਣੀ ਆ। ਸਮਰੀਤ ਨੂੰ ਨਵਾ ਕੇ ਫੇਰ ਆਪਾਂ ਆਪਣੇ ਅਗਲੇ ਕੰਮ ਕਾਰ ਕਰਦੇ ਆ। ਇਹ ਜਦੋਂ ਭਾਂਡੇ ਬਣਾਉਣ ਲੱਗ ਗਏ ਮੇਰੇ ਯਾਦ ਆਇਆ, ਮੈਂ ਪੋਚਾ ਲਾਉਣ ਲੱਗੀ ਸੀ, ਫਿਰ ਮੈਂ ਚਲ ਬਣਾ ਕੇ ਲਿਆਉਣੀ ਆ ਥੋੜੀ ਜਿਹੀ ਕਲਿੱਪ ਇਹਨਾਂ ਦੀ। ਇੱਕ ਕਿੱਕਰ ਤੇ ਨਿੰਮ ਹੈ ਜਿਹੜੇ, ਇਹ ਦੋ ਦਰਖਤ ਨਹੀਂ ਫੁੱਟੇ ਹੈਗੇ। ਬਾਕੀ ਸਾਰੇ ਜਿਵੇਂ ਆਪਣੇ ਘਰੇ ਬਰਕੈਣ ਆ, ਮਰਿੰਗਾ, ਉਹ ਸਾਰੇ ਫੁੱਟ ਗਏ। ਤੇ ਪਤਾ ਨਹੀਂ ਕਿਉਂ, ਤੁਸੀਂ ਵੀ ਜ਼ਰੂਰ ਦੱਸਿਓ ਹਨਾ ਵੀ ਤੁਹਾਡੇ ਵੀ ਐਵੇਂ ਆ। ਸਾਡੇ ਘਰੇ ਨਾ ਦੋ ਨਿੰਮ, ਇੱਕ ਆਪਣੇ ਘਰੇ, ਇੱਕ ਇਹ ਬਾਹਰ ਹੈ, ਤੇ ਇਹ ਪਤਾ ਨਹੀਂ ਕਿਉਂ ਨਹੀਂ ਫੁੱਟਣ ਲੱਗੇ ਹੈਗੇ। ਨਹੀਂ ਤਾਂ ਸਾਰੇ ਦਰਖਤਾਂ ਦੇ ਵਧੀਆ ਪੱਤੇ ਆ ਗਏ, ਜਿਵੇਂ ਉਹ ਦੇਖੋ ਉਹ ਦਰਖਤ ਨੇ ਕਿੱਡੇ ਸੋਹਣੇ ਨੇ, ਹਰਿਆਲੀ ਆ ਵਧੀਆ। ਤੇ ਆਪਣੇ ਇਹ ਨਿੰਮ ਨਹੀਂ ਤਾਂ ਨਾ ਦਰਵਾਜ਼ਾ ਹੀ ਕਹਿਣੇ ਹੁੰਦੇ ਆਪਾਂ ਵੀ, ਇੱਕ ਤਰ੍ਹਾਂ ਦਾ ਦਰਵਾਜ਼ਾ ਹੀ ਹੁੰਦਾ ਵੀ ਪਸ਼ੂ ਵਧੀਆ ਗਰਮੀ ਆਰਾਮਦਾਰੀ ਨਾਲ ਕੱਟਦੇ ਨੇ। ਆਪਾਂ ਇੱਥੇ ਪੱਖਾ ਵੀ ਲਾ ਦਿੰਦੇ ਜਦੋਂ ਜ਼ਿਆਦਾ ਗਰਮੀ ਹੁੰਦੀ ਹੈ। ਤੇ ਬਟ ਇਸ ਵਾਰ ਪਤਾ ਨਹੀਂ ਕਿਉਂ ਜ਼ਿਆਦਾ ਠੰਡ ਸੀ, ਕਿਵੇਂ ਕੁਛ ਸੀ ਕੁਛ, ਜਦੋਂ ਗੜੇ ਵਗੈਰਾ ਪਏ ਨਾ ਜਮਾਂ ਛਾਂਗਿਆ ਗਿਆ। ਐਵੇਂ ਲੱਗਦਾ ਵੀ ਜਿਵੇਂ ਜਮਾਂ ਬਸ ਸੁੱਕ ਹੀ ਗਿਆ ਹੁੰਦਾ ਗਾ, ਜਮਾਂ ਵੀ ਨਹੀਂ ਉਹ ਹੋਇਆ। ਲੇਟੀ ਚਾਰਨ ਆਏ ਸੀ ਆਪਾਂ ਗਾਈਆਂ ਨੂੰ। ਦੁਪਹਿਰ ਦਾ ਹੋ ਗਿਆ ਟਾਈਮ, ਇੱਕ ਵੱਜ ਗਿਆ।
ਦੋ ਵਜੇ ਮਾਮੂ ਹੋਰੇ ਆ ਜਾਣਗੇ। ਹੈਂ
ਨਬੂ ਪਤਾ ਨਹੀਂ ਕਿ ਸ਼ਾਮ ਹੀ ਕਰ ਦੂਗੀ ਨਬੂ ਆਉਂਦੀ ਤਾਂ।
ਮੰਮਾ, ਦੋ ਵਜੇ ਮਾਮੂ ਹੋਰੇ ਆਉਣਗੇ, ਕੱਲ੍ਹ ਆਉਣਗੇ, ਅੱਜ ਆਉਣਗੇ।
ਹਾਂਜੀ, ਸ਼ਾਮ ਹੀ ਕਰ ਦੂਗੀ ਇਹਨਾਂ ਨੂੰ ਧੁੱਪ ਕਰ। ਡੱਬਾ ਕਿੱਧਰ ਗਿਆ ਇੱਥੋਂ ਵਾਲਾ?
ਉਸ ਵੇ।
ਆਂਦੀਆਂ
ਹੂੰ।
ਤੇਜ਼ ਲੱਗਦੀ ਆ ਮੈਨੂੰ ਤਾਂ।
ਹੂੰ।
ਲੈ ਫੜੋ, ਪੀ ਲਓ।
ਬੰਦ ਕਰਤਾ।
ਹੂੰ। ਲਓ ਜੀ, ਆਪਣੇ ਸਾਰੇ ਕੰਮ ਕਾਰ ਨਿਬੇੜਨ ਤੋਂ ਬਾਅਦ ਤੇ ਆਪਾਂ ਕਰਨ ਲੱਗੇ ਹਾਂ ਕੱਪੜਿਆਂ ਦੀ ਸਾਂਭ ਸੰਭਾਲ। ਉਹ ਸਾਰਾ ਢੇਰ ਲਾ ਰੱਖਿਆ ਆਪਾਂ ਤੇ ਆਹ ਵਾਲੇ ਅਟੈਚੀ ਦੇ ਵਿੱਚ ਆਪਾਂ ਗਰਮੀਆਂ ਵਾਲੇ ਜਿਹੜੇ ਕੱਪੜੇ ਕੱਢ ਲੈਣੇ ਆ ਤੇ ਸਰਦੀਆਂ ਵਾਲੇ ਜਿਹੜੇ ਆਪਾਂ ਇਹਦੇ 'ਚ ਕੱਪੜੇ ਪਾ ਦੇਣੇ ਆ।
ਕਿਵੇਂ?
ਕਿੱਲਾ ਕਦੋਂ ਵੀ ਕੱਢਣਾ ਨਾ, ਡਲਾ ਪਾ ਕੇ ਨਾ ਕੱਢੇ, ਸੁੱਕਾ ਰੇਤਾ ਪਾ ਕੇ ਤੇ ਕਟਾਈ ਫੁੱਲ ਕਰੇ।
ਓਕੇ। ਝਾਕੀ ਜਾਂਦੇ। ਉਹ ਜਾਣ ਕੇ ਕਹਿਣ ਲੱਗੇ ਵੀ ਕੈਪਸੂਲ ਲੈਣਾ ਨਾਲ ਐਸੀ ਲੋਕ ਵੀ ਲੈ, ਤੇ ਮੈਂ ਕਿਹਾ ਮੈਂ ਨਹੀਂ। ਕਹਿੰਦੇ, ਕਹਿੰਦਾ ਤੂੰ ਆਖੇ ਤਾਂ ਲੱਗਦੀ ਨਹੀਂ। ਇਹਨੂੰ ਐ ਕਹਿੰਦੀ ਜੇ ਮੇਰੀ ਮੰਮਾ ਨੇ ਮਾਰਿਆ ਨਾ ਇਹਨੂੰ, ਐ ਵੀ ਖਣੀ ਸੱਚੀ ਮਾਰਦੇ ਆ। ਨਵਰੀਤ ਕਿਉਂ? ਹਾਏ, ਉਹ ਪਈ, ਉਹ ਡਿੱਗ ਪਈ, ਉਹ ਡਿੱਗ ਪਈ। ਕਿਉਂ ਨਿੱਕੀ ਨਾਵਾ ਆ ਜਾ। ਅੱਜ ਆਪਾਂ ਸਾਰੀਆਂ ਗਾਈਆਂ ਕਰਤੀਆਂ ਬਾਹਰ।